ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ ਟਾਹਲੀਆਂ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਝੋਟੀ ਆ, ਦੂਜੇ ਸੂਏ ਆ, 6 ਦੰਦ ਆ। ਕਹਿਣ ਨੂੰ ਪਹਿਲੇ ਸੂਏ ਵੀ ਚੱਲ ਜੂ, ਦੂਜੇ ਸੂਏ ਸੂਈ ਹੋਈ ਆ। ਇਹ ਪੂਰੇ ਖੁੱਲੇ ਕੱਦ ਦੀ ਆ, ਬਿਲਕੁਲ ਠੰਡੀ ਝੋਟੀ ਆ। 6 ਦੰਦ ਝੋਟੀ ਆ, ਸਾਫ ਅੱਡਰ ਆ ਬਿਲਕੁਲ। 14 ਕਿਲੋ ਦੁੱਧ ਦੇ ਥੱਲੇ ਤਿਆਰ ਆ ਕੰਡੇ ਵਾਲਾ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ। 14 ਤੋਂ ਬਾਹਰ ਬਾਹਰ ਹੋਊ, 15 ਤੋਂ ਘੱਟ ਹੋਊ। ਮਗਰ ਇਹਦੇ ਕੱਟੀ ਆ, 20 22 ਦਿਨਾਂ ਦੇ ਲਗਭਗ ਸੂਈ ਵੀ ਆ ਇਹ। 6 ਦੰਦ ਝੋਟੀ ਆ। ਅਗਲੇ ਸੂਏ ਹੁਣ ਵੀ ਉਮੀਦ ਹੈਗੀ ਆ ਵੀ ਕਿਲੋ ਕੁ ਦੁੱਧ ਹੋ ਸਕਦਾ ਅੱਪ ਕਰ ਜੇ, ਕਿਉਂ ਜਿਹੜਾ ਉਮਰ ਦਾ ਕੱਚਾ ਸੂਆ ਹੁੰਦਾ ਪਸ਼ੂ 40 45 ਦੁੱਧ ਦਿਨਾਂ ਚ ਪੀਕ ਲੈਵਲ ਤੇ ਆਉਂਦਾ, ਪਰ ਅਗਲੇ ਸੂਏ ਦੁੱਧ 17 ਕਿਲੋ ਦੁੱਧ ਦੇਣ ਵਾਲੀ ਝੋਟੀ ਆ ਆਰਾਮ ਨਾਲ। ਮਗਰ ਇਹਦੇ ਕੱਟੀ ਆ। 15 ਕਿਲੋ ਇਸ ਵਾਰ ਵੀ ਆਰਾਮ ਨਾਲ ਦੁੱਧ ਦੇਈ ਜਾਂਦੀ ਆ ਹੁਣ ਇਹ। 14 ਤੋਂ ਬਾਹਰ ਬਾਹਰ ਹੋਊ ਕੰਡੇ ਵਾਲਾ। 1,35,000 ਰੁਪਏ ਰੇਟ ਆ ਦੇ। ਮਗਰ ਕੱਟੀ ਆ, 20 22 ਦਿਨਾਂ ਦੇ ਲਗਭਗ ਸੂਈ ਵੀ ਆ। ਅੱਡਰ ਦੀ ਟਾਈਟ ਆ ਥੋੜੀ ਜੀ, ਨਾ ਜ਼ਿਆਦੇ ਅੱਡਰ ਨਾ ਜ਼ਿਆਦੇ ਟਾਈਟ ਆਗਾ, ਵਿਚਾਲੜਾ ਮੇਲ ਅੱਡਰ ਦਾ ਵੀ। ਪੂਰੀ ਟੌਪ ਦੀ ਚਵਾਈ ਆ, ਇੱਕ ਨੰਬਰ ਸਾਫ ਅੱਡਰ ਆ ਬਿਲਕੁਲ। ਜਿਸ ਕਿਸੇ ਵੀਰ ਨੇ ਲੈਣੀ ਹੋਏ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। 6 ਦੰਦ ਦਾ, ਦੰਦ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਖੁੱਲਾ ਕੱਦ ਆ ਇਹਦਾ, ਬਿਲਕੁਲ ਠੰਡੀ ਝੋਟੀ ਹੈ, ਚਾਹੇ ਬਿਨਾਂ ਬੱਚੇ ਤੋਂ ਵੀ ਤੁਸੀਂ ਥੱਲੇ ਬਹਿ ਜਾਓ ਇਹਦੇ।